ਇਸ ਵੇਲੇ ਦੀ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੰਗਰੂਰ ਦਾ ਫੌਜੀ ਜਵਾਨ ਸਿੱਕਿਮ ਦੇ ਵਿੱਚ ਸ਼ਹੀਦ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਿੱਕਿਮ ਦੇ ਵਿੱਚ ਆਰਮੀ ਦਾ ਰੋਡ ਬਣਾਉਂਦੇ ਸਮੇਂ ਪੂਰਾ ਹਾਦਸਾ ਵਾਪਰਿਆ ਹੈ, ਜਦੋਂ ਅਚਾਨਕ ਹੀ ਬੁਲਡੋਜ਼ਰ ਜਿਹੜਾ ਹੈ ਉਹ ਆਪਣਾ ਨਿਯੰਤਰਣ ਖੋ ਦਿੰਦਾ ਹੈ, ਅਚਾਨਕ ਹੀ ਸਟੀਅਰਿੰਗ ਜਿਹੜਾ ਲੌਕ ਹੋ ਜਾਂਦਾ, ਜਿਸ ਕਰਕੇ ਬੁਲਡੋਜ਼ਰ ਜਿਹੜਾ ਇੱਕ ਖਾਈ ਦੇ ਵਿੱਚ ਡਿੱਗ ਜਾਂਦਾ, ਜਿਸ ਦੇ ਵਿੱਚ ਸੰਗਰੂਰ ਦੇ ਲਾਸ ਨਾਇਕ ਰਾਜੂ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਲ 2016 ਦੇ ਵਿੱਚ ਲਾਸ ਨਾਇਕ ਰਿੰਕੂ ਸਿੰਘ ਜਿਹੜਾ ਨੇ ਉਹ ਆਰਮੀ ਦੇ ਵਿੱਚ ਭਰਤੀ ਹੁੰਦੇ ਨੇ ਤੇ ਉਸ ਤੋਂ ਬਾਅਦ ਲੰਬਾ ਚਿਰ ਜਿਹੜਾ ਨੇ ਦਾ ਪਿਛਲੇ 9 ਸਾਲਾਂ ਤੋਂ ਫੌਜ ਦੇ ਵਿੱਚ ਸੇਵਾਵਾਂ ਨਿਭਾ ਰਹੇ ਸੀ। ਤਾਂ ਇਹਨਾਂ ਨੂੰ ਹੁਣ ਮੌਜੂਦਾ ਸਮੇਂ ਦੇ ਵਿੱਚ ਸਿੱਕਿਮ ਜਿਹੜਾ ਹੈ ਉਹ ਸ਼ਿਫਟ ਕੀਤਾ ਗਿਆ ਸੀ, ਜਿੱਥੇ ਸਿੱਕਿਮ ਦੇ ਵਿੱਚ 55 ਇੰਜੀਨੀਅਰਿੰਗ ਰੈਜੀਮੈਂਟ ਦੇ ਵਿੱਚ ਲਾਸ ਨਾਇਕ ਦੇ ਪਦ ਦੇ ਉੱਤੇ ਇਹਨਾਂ ਨੂੰ ਰੱਖਿਆ ਗਿਆ ਸੀ। ਤਾਂ ਲਾਸ ਨਾਇਕ ਦਾ ਅਹੁਦਾ ਰਿੰਕੂ ਸਿੰਘ ਦੇ ਕੋਲ ਸੀ। ਤਾਂ ਲਗਾਤਾਰ ਬਰਫ਼ ਪੈਣ ਦੇ ਕਾਰਨ ਜਿਹੜਾ ਹੈ ਉੱਥੇ ਰੋਡ ਆਰਮੀ ਦੇ ਵੱਲੋਂ ਬਣਵਾਈ ਜਾ ਰਹੀ ਸੀ, ਤਾਂ ਉਸ ਰੋਡ ਦੇ ਵਿੱਚ ਬਰਫ਼ ਪੈਣ ਕਰਕੇ ਖਾਸਾ ਜਿਹੜਾ ਨੁਕਸਾਨ ਹੋਇਆ ਸੀ। ਤਾਂ ਰੋਡ ਤਿਆਰ ਕਰ ਰਹੇ ਸੀ ਲਾਸ ਨਾਇਕ ਰਾਜੂ ਸਿੰਘ, ਤਾਂ ਅਚਾਨਕ ਹੀ ਜਿਹੜਾ ਬੁਲਡੋਜ਼ਰ ਹੈ ਉਸ ਦਾ ਸਟੀਅਰਿੰਗ ਜਾਮ ਹੋ ਜਾਂਦਾ ਹੈ, ਜਿਸ ਕਰਕੇ ਬੁਲਡੋਜ਼ਰ ਆਪਣਾ ਨਿਯੰਤਰਣ ਖੋ ਦਿੰਦਾ ਹੈ। ਤਾਂ ਉਸ ਤੋਂ ਬਾਅਦ ਬੁਲਡੋਜ਼ਰ ਜਿਹੜਾ ਇੱਕ ਖਾਈ ਦੇ ਵੱਲ ਨੂੰ ਚਲਾ ਜਾਂਦਾ ਹੈ ਤੇ ਨੀਚੇ ਡਿੱਗ ਜਾਂਦਾ ਹੈ, ਜਿਸ ਦੇ ਵਿੱਚ ਰਿੰਕੂ ਸਿੰਘ ਜਿਹੜਾ ਨੇ ਉਹ ਸ਼ਹੀਦ ਹੋ ਜਾਂਦੇ ਨੇ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਕੀ ਕੁਝ ਕਹਿ ਰਹੇ ਨੇ, ਪਿੰਡ ਦੇ ਸਰਪੰਚ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਾਨੂੰ ਕੱਲ੍ਹ ਤਕਰੀਬਨ 4 ਕੁ ਵਜੇ ਮੈਸੇਜ ਆਇਆ ਵੀ ਤੁਹਾਡੇ ਪਿੰਡ ਦਾ ਇੱਕ ਨਾਂ ਰਿੰਕੂ ਅਤੇ ਮਤਲਬ ਉਹ 55 ਉਹਦੇ 'ਚ ਇੰਜੀਨੀਅਰ 'ਚ ਕਰਦਾ ਸੀਗਾ ਸਿੱਕਮ 'ਚ। ਉਹਦੀ ਇੱਕ ਉੱਥੇ ਕੰਮ ਕਰਦੇ ਜਿਹੜੇ ਮਤਲਬ ਕਰਦੇ ਆ ਗਿਆ ਸਿਸਟਮ 'ਚ, ਉਹ ਕੋਈ ਗੱਡੀ ਹੈ ਜਾਂ ਕੋਈ ਮਸ਼ੀਨ ਹੈ, ਉਹਦੀ ਐਕਸੀਡੈਂਟ ਹੋ ਗਿਆ, ਉਹਦੇ ਨੀਚੇ ਆਉਣ ਨਾਲ ਉਹਦੀ ਡੈਥ ਹੋ ਗਈ ਹੈ। ਅਤੇ ਸਾਨੂੰ ਹੁਣ ਤੱਕ ਇਹੀ ਵੀ ਸ਼ਾਇਦ ਕੱਲ੍ਹ ਸਵੇਰ ਤੱਕ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਪਹੁੰਚੂਗੀ। ਅਤੇ ਸਾਡੇ ਪਿੰਡ 'ਚ ਕੱਲ੍ਹ ਤੋਂ ਲੈ ਕੇ ਮਤਲਬ ਜਦੋਂ ਤੋਂ ਵੀ ਪਤਾ ਲੱਗਿਆ ਸਾਨੂੰ, ਤਾਂ ਖਾਸ ਕਰ ਸਾਰੀ ਪੰਚਾਇਤ, ਸਾਰੇ ਨਗਰ ਨਿਵਾਸੀ, ਸਾਡੇ ਫੌਜੀ ਭਾਈਚਾਰਾ, ਜਿੰਨੇ ਅਸੀਂ ਇੱਕ ਦੂਜੇ ਨਾਲ ਜੁਆਇੰਟ ਸੀ, ਸਵੇਰ ਤੋਂ ਲੈ ਕੇ ਅਸੀਂ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਬਹੁਤ ਮਾੜੀ ਅਤੇ ਬਹੁਤ ਵੱਡੀ ਘਟਨਾ ਹੋਈ ਹੈ। ਅਤੇ ਸਾਡੇ ਪਿੰਡ ਦਾ ਇੱਕ ਦੂਜਾ ਸ਼ਹੀਦ ਹੈ। ਇੱਕ ਸਾਡੇ ਪਿੰਡ ਦਾ ਪਹਿਲਾਂ ਬਲਜਿੰਦਰ ਸਿੰਘ ਸੀ, ਉਹ ਵੀ ਸ਼ਹੀਦ ਹੋਇਆ ਸੀ, ਅਤੇ ਦੂਜਾ ਸਾਡੇ ਪਿੰਡ ਦਾ ਇੱਕ ਰਿੰਕੂ ਹੈ। ਅਤੇ ਉਸ ਲਈ ਅਸੀਂ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਤੋਂ ਲੈ ਕੇ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਜਿਹੜਾ ਉਹਦੀ ਸ਼ਹਾਦਤ ਨੂੰ ਅੱਗੇ ਵਧਾਉਣ ਲਈ ਵੀ ਸਾਡੇ ਪਿੰਡ ਵੱਲੋਂ ਜੋ ਵੀ ਉਪਰਾਲਾ ਕੀਤਾ ਜਾਵੇ, ਅਸੀਂ ਉਸ ਨੂੰ।
ਅੰਤਿਮ ਸੰਸਕਾਰ ਤੁਸੀਂ ਕਿੱਥੇ ਕਰਨ ਬਾਰੇ ਸੋਚ ਰਹੇ ਹੋ?
ਅਸੀਂ ਅੰਤਿਮ ਸੰਸਕਾਰ ਲਈ ਅਸੀਂ ਉਸੇ ਜਗ੍ਹਾ 'ਤੇ ਖੜ੍ਹੇ ਹਾਂ ਜਿਹੜਾ ਸਾਡੇ ਪਿੰਡ 'ਚ ਕਿਲ੍ਹਾ ਭਰੀਆ ਰੋਡ 'ਤੇ ਇੱਕ ਸਟੇਡੀਅਮ ਆ ਅਤੇ ਜਿਹੜਾ 6 ਕਿੱਲਿਆਂ 'ਚ ਬਣਿਆ, ਉਹਦੇ ਵਿੱਚ ਹੀ ਅਸੀਂ ਮਤਲਬ ਉਹਦੀ ਯਾਦ 'ਚ ਅਤੇ ਉਹਦਾ ਸਟੈਚੂ ਵੀ ਬਣਾਉਣ ਦਾ ਪ੍ਰੋਗਰਾਮ ਵੀ ਵਿਚਾਰ ਰਹੇ ਹਾਂ ਵੀ ਉੱਥੇ ਹੀ ਬਣਾਵਾਂਗੇ ਅਤੇ ਸੰਸਕਾਰ ਵੀ ਅਸੀਂ ਸਟੇਡੀਅਮ 'ਚ ਹੀ ਕਰਾਂਗੇ।
ਇਹ ਜੀ ਮੁੰਡਾ ਫੌਜ 'ਚ ਭਰਤੀ ਸੀ 2016 ਤੋਂ।
ਤਕਰੀਬਨ 9 ਸਾਲ ਹੋ ਗਏ ਇਹਨੂੰ। ਤੇ ਪਤਾ ਚੱਲਿਆ ਕੱਲ੍ਹ ਦੁਪਹਿਰ 3-4 ਕੁ ਵਜੇ ਪੰਚਾਇਤ ਕੋਲੇ ਫੋਨ ਆਇਆ ਤੇ ਵੀ ਇਹਦਾ ਮੁੰਡੇ ਦੀ ਡੈਥ ਹੋ ਗਈ। ਤੇ ਉਹਦੀ ਯਾਦ 'ਚ ਅਸੀਂ ਉਰੇ ਸਾਰਾ ਪੰਚਾਇਤ ਪਿੰਡ ਦੇ ਇਕੱਠੇ ਹੋਏ ਹਾਂ ਅਸੀਂ, ਪਰਿਵਾਰ ਹੈਗਾ। ਤੇ ਵੀ ਉਹਦਾ ਇੰਟਰਸਟ ਸੀ ਜਿਹੜਾ ਖੇਡਾਂ 'ਚ ਸੀਗਾ, ਪਹਿਲਾਂ ਵੀ ਇਹਨਾਂ ਦੇ ਪਰਿਵਾਰ 'ਚ ਹੀ ਸੀ ਜਿਹੜਾ ਮੁੰਡਾ ਸ਼ਹੀਦ ਹੋਇਆ ਗਾ। ਤੇ ਉਹਦੀ ਯਾਦ 'ਚ ਵੀ ਕੁਛ ਨਾ ਕੁਛ ਬਣਾਇਆ ਜਾਵੇ। ਪਿੰਡ ਦੇ ਸਾਰੇ ਹੀ ਖੜ੍ਹੇ ਨੇ, ਪਿੰਡ ਦੇ ਲੋਕ, ਪੰਚਾਇਤ। ਉਹ ਅਸੀਂ ਉਰੇ ਜਦੋਂ ਵੀ ਕੋਈ ਸਾਨੂੰ ਉੱਧਰੋਂ ਸੁਨੇਹਾ ਆਉਂਦਾ ਤਾਂ ਸਾਰਾ ਪਿੰਡ, ਲਵੇ ਲਾਉਣੇ ਇਲਾਕੇ ਦੇ ਲੋਕ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ ਤੇ ਉਹਨੂੰ ਸ਼ਰਧਾਂਜਲੀ ਦੇਵਾਂਗੇ ਸ਼ਹੀਦ ਨੂੰ।